ਉਹ ਖੁੰਡਾਂ ਉੱਤੇ ਬਹਿਣਾ ਸਾਡੀ ਰੀਤ ਪੁਰਾਣੀ ਏ, ਖੁੰਡ ਚਰਚਾ ਨਹੀਂ ਕਹਿ ਸਕਦੇ ਇਹ ਦਰਦ ਕਹਾਣੀ ਏ। ਖੁੰਡ ਚਰਚਾ ਨਹੀਂ ਕਹਿ ਸਕਦੇ ਇਹ ਦਰਦ ਕਹਾਣੀ ਏ। ਇਕੱਠੇ ਹੋ ਕੇ ਬਿਰਧ ਵਿਚਾਰੇ ਸੱਥ ਵਿੱਚ ਬਹਿ ਗਏ ਨੇ, ਕਿੱਡਾ ਬੁਰਾ ਜ਼ਮਾਨਾ ਉਹ ਗੱਲਾਂ ਵਿੱਚ ਪੈ ਗਏ ਨੇ। ਹੋ ਕਿੱਡਾ ਬੁਰਾ ਜ਼ਮਾਨਾ ਉਹ ਗੱਲਾਂ ਵਿੱਚ ਪੈ ਗਏ ਨੇ। ਰੋਣਾ ਰੋਂਦੇ ਆਪੋ ਆਪਣੀ ਕਿਸਮਤ ਖੋਟੀ ਦਾ, ਹਾਏ ਓਏ ਕਿਸਮਤ ਖੋਟੀ ਦਾ। ਹਰ ਕੋਈ ਇਹ ਮੰਨਦਾ ਬਈ ਦੁੱਖ ਬਾਪੂ ਦੀ ਰੋਟੀ ਦਾ। ਅੱਜ ਕੱਲ੍ਹ ਦੇ ਮੁੰਡਿਆਂ ਨੂੰ ਦੁੱਖ ਬਾਪੂ ਦੀ ਰੋਟੀ ਦਾ। ਅੱਜ ਕੱਲ੍ਹ ਦੇ ਮੁੰਡਿਆਂ ਨੂੰ ਦੁੱਖ ਬਾਪੂ ਦੀ ਰੋਟੀ ਦਾ। ਇੱਕ ਬਜ਼ੁਰਗ ਹੈ ਕਹਿੰਦਾ, ਮੈਂ ਪੁੱਤ ਮਸਾਂ ਪੜ੍ਹਾਇਆ ਸੀ, ਔਖਾ ਸੌਖਾ ਹੋ ਕੇ ਨੌਕਰੀ ਮਸਾਂ ਲਵਾਇਆ ਸੀ। ਔਖਾ ਸੌਖਾ ਹੋ ਕੇ ਨੌਕਰੀ ਮਸਾਂ ਲਵਾਇਆ ਸੀ। ਰੰਗ ਲੱਗੇ ਨੇ ਘਰ ਵਿੱਚ ਸੁੱਖ ਨਾਲ ਮੌਜ ਬਹਾਰਾਂ ਨੇ, ਹੋ ਨੌਕਰ ਚਾਕਰ ਰੱਖੇ ਕੋਲ ਮਰੂਤੀ ਕਾਰਾਂ ਨੇ। ਪਰ ਮੈਨੂੰ ਕੀ ਭਾਅ, ਪਰ ਮੈਨੂੰ ਕੀ ਭਾਅ ਚੰਡੀਗੜ੍ਹ ਪਾਈ ਕੋਠੀ ਦਾ, ਹਾਏ ਓਏ ਪਾਈ ਕੋਠੀ ਦਾ। ਉਹ ਵੀ ਚੰਦਰਾ ਮੰਨਦਾ ਦੁੱਖ ਬਾਪੂ ਦੀ ਰੋਟੀ ਦਾ, ਉਹ ਵੀ ਚੰਦਰਾ ਮੰਨਦਾ ਦੁੱਖ ਬਾਪੂ ਦੀ ਰੋਟੀ ਦਾ। ਇੱਕ ਨੇ ਐਨਕ ਲਾ ਕੇ ਅੱਖੀਓਂ ਪੂੰਝਿਆ ਪਾਣੀ ਨੂੰ, ਮਨ ਜਿਹਾ ਭਰ ਕੇ ਕਹਿਣ ਲੱਗਾ ਉਹ ਦਰਦ ਕਹਾਣੀ ਨੂੰ। ਉਹ ਮਨ ਜਿਹਾ ਭਰ ਕੇ ਕਹਿਣ ਲੱਗਾ ਉਹ ਦਰਦ ਕਹਾਣੀ ਨੂੰ। ਵਿਹਲਾ ਬੈਠਿਆ ਰਹਿਣਾ ਤਾਨੇ ਦਿੰਦੇ ਘਰਦੇ ਨੇ, ਕੀ ਕਰਾਂ ਹੁਣ ਗਿੱਟੇ ਗੋਡੇ ਕੰਮ ਨਾ ਕਰਦੇ ਨੇ। ਕਿਵੇਂ ਪਿਆਵਾਂ ਪਾਣੀ ਸੰਗਲ ਫੜ ਕੇ ਝੋਟੀ ਦਾ, ਉਹ ਮੈਂ ਤਾਂ ਮਸਾਂ ਤੁਰਾਂ ਸਹਾਰਾ ਲੈ ਕੇ ਸੋਟੀ ਦਾ। ਉਹ ਮੁੰਡੇ ਕਹਿੰਦੇ ਵਿਹਲੇ ਨੂੰ ਨੀ ਥਾਲ ਪਰੋਸੀਂਦਾ, ਹਾਏ ਓਏ ਥਾਲ ਪਰੋਸੀਂਦਾ। ਸਾਰਾ ਟੱਬਰ ਮੰਨਦਾ ਦੁੱਖ ਬਾਪੂ ਦੀ ਰੋਟੀ ਦਾ, ਸਾਰਾ ਟੱਬਰ ਮੰਨਦਾ ਦੁੱਖ ਬਾਪੂ ਦੀ ਰੋਟੀ ਦਾ।